ਅੱਜ ਤੇ ਨਾ ਕੁਛ ਨਹੀਂ ਹੋਣ ਡਿਆ, ਜੀ ਕਰਨ ਡਿਆ ਡਿੱਗ ਹੀ ਪਵਾਂ। ਮੁੰਡਾ ਵੀ ਜਿਮ ਗਿਆ ਵਾ ਤੇ ਇਹ ਵੀ ਬਾਹਰ ਗਏ ਆ, ਆਉਂਦਿਆਂ ਨੇ ਫੇਰ ਰੋਟੀ ਪਾਣੀ ਮੰਗਣਾ ਵਾ। ਕੀ ਕਰਾਂ ਮੈਂ, ਕੁਛ ਸਮਝ ਨਹੀਂ ਆਉਣ ਡਈ। ਸਵੇਰ ਦੀ ਉੱਠੀ ਆ 5 ਵਜੇ ਦੀ, ਪਰ ਨਾ ਕੋਈ ਹਾਲ ਨਹੀਂਗਾ ਮੇਰਾ। ਚੱਲ ਮਨਾ ਰਸੋਈ 'ਚ ਵੇਖਾਂ, ਬਾਅਦ 'ਚ ਝਾੜੂ ਲਾ ਲੈਂਦੀ ਆ। ਚੱਲ ਦਾਲ ਤੇ ਬਣੀ ਆ ਤੇ ਆਟਾ ਵੀ ਗੁੰਨ ਲਿਆ ਵਾ। ਜਦੋਂ ਆਉਂਦੇ ਆ ਨਾ ਫੇਰ ਫੁਲਕੇ ਲਾ ਦਿੰਨੀ ਆ। ਕੀ ਕਰਾਂ, ਅੱਜ ਤੇ ਸਰੀਰ ਹੀ ਨਹੀਂ ਸਾਥ ਦੇਣ ਡਿਆ, ਸਮਝ ਨਹੀਂ ਆਉਣ ਡਈ ਕੀ ਕਰਾਂ। ਏਦਾਂ ਕਰਦੀ ਆ, ਲੰਮੇ ਪੈ ਜੰਨੀ ਆ, ਘੜੀ ਆਰਾਮ ਕਰੂੰਗੀ ਨਾ ਤੇ ਹੋ ਸਕਦਾ ਸਰੀਰ ਮੇਰਾ ਠੀਕ ਹੀ ਹੋ ਜੇ। ਚੱਲ ਮਨਾ ਆਰਾਮ ਹੀ ਕਰ ਲਾ ਮਾਸਾ। ਪਤਾ ਨਹੀਂ ਲੱਗਦਾ ਜਿੱਦਾਂ ਬੁਖਾਰ ਹੁੰਦਾ ਵਾ, ਸਮਝ ਨਹੀਂ ਕੁਛ ਆਉਣ ਡਈ। ਤੇਰਾ ਕੰਮ ਵੀ ਕਿਹੜਾ ਸਾਰਾ ਹੀ ਕਰਨਾ ਪੈਂਦਾ ਮੈਨੂੰ ਕੱਲੀ ਨੂੰ। ਚੱਲ ਮਨਾ।
ਉਹ ਇੱਥੇ ਕਰਨੀ ਪਈ ਹੈ ਜਾਂ ਨਾਲੇ ਪਾਣੀ ਦਾ ਗਲਾਸ ਦੇ ਤੇ ਨਾਲੇ ਚਾਹ ਬਣਾ ਘੁੱਟ ਕੇ।
ਮੇਰੀ ਗੱਲ ਸੁਣੋ, ਮੈਂ ਠੀਕ ਨਹੀਂ ਗੀ, ਮੇਰੇ ਕੋਲ ਨਾ ਉੱਠਿਆ ਨਹੀਂ ਜਾਣ ਡਿਆ।
ਹੈਂ?
ਸਾਰੇ ਕੰਮ ਮੈਂ ਸਾਂਭ ਲਏ ਆ, ਪਰ ਹੁਣ ਲੱਗਣ ਡਿਆ ਜਿੱਦਾਂ ਨਾ ਬੜਾ ਹੀ ਬੁਖਾਰ ਚੜਿਆ ਹੁੰਦਾ ਵਾ, ਤਾਂ ਆਣ ਕੇ ਲੰਮੇ ਪੈ ਗਈ ਸੀ ਜਰਾ ਕੁ।
ਨਿੱਕਾ ਉਹਦੇ ਘਰ ਹੀ, ਤੂੰ ਨਾਲ ਜਾ ਕੇ ਦਵਾਈ ਲੈ ਆਉਂਦੀ ਉਹਨੂੰ।
ਆਹੇ ਕਿੱਥੇ ਟਾਈਮ ਲੱਗਦਾ ਮੇਰਾ, ਜਦੋਂ ਦੀ ਉੱਠੀ ਆ ਸਫਾਈਆਂ ਕੀਤੀਆਂ ਸਾਰੇ ਘਰ ਦੀਆਂ, ਤੁਹਾਡੇ ਵਾਸਤੇ ਰੋਟੀ ਪਾਣੀ ਬਣਾਇਆ, ਆਟਾ ਗੁੱਧਾ, ਸਾਰਾ ਕੰਮ ਕੀਤੇ ਆ ਤੇ ਫੁਲਕੇ ਰਹਿ ਗਏ ਲੱਥਣ ਵਾਲੇ, ਤੇ ਮੈਂ ਕਿਹਾ ਚੱਲ ਨਾ ਜਦੋਂ ਆਊਗੇ ਤਾਂ ਉਦੋਂ ਲਾ ਕੇ ਦੇ ਦੂੰਗੀ। ਹੁਣ ਚਾਹ ਪੀਣੀ ਆ ਪਹਿਲਾਂ?
ਮੇਰੀ ਗੱਲ ਸੁਣ ਲਾ, ਮੈਂ ਕਿਹੜਾ ਵਿਹਲਾ ਫਿਰਨ ਡਿਆ ਫਿਰ, ਠੀਕ ਨਹੀਂ? 100 ਕੰਮ ਆ ਮੈਨੂੰ ਨਿੱਕੇ ਨਿੱਕੇ।
ਚਲੋ ਠੀਕ ਆ, ਮੈਂ ਕਿਹੜਾ ਕਿਹਾ ਤੁਸੀਂ ਵਿਹਲੇ ਫਿਰਨ ਡਏ ਸੀਗੇ।
ਜਾ ਉੱਠ ਤਾਂ।
ਕੋਈ ਗੱਲ ਨਹੀਂ, ਬਣਾ ਦਿੰਨੀ ਆ।
ਪਾਣੀ ਦਾ ਗਲਾਸ ਦੇ ਪਹਿਲੋਂ ਤੇ ਫੇਰ ਚਾਹ ਲੈ ਆਵੀਂ।
ਕੋਈ ਨਹੀਂ, ਲਿਆਉਂਦੀ ਆ।
ਆਹ ਮਨਾ ਥੱਕ ਹੀ ਗਿਆ ਅੱਜ ਮੈਂ ਵੀ ਸਾਰੀ ਦਿਹਾੜੀ ਨਾ, ਇਹ ਤਾਂ ਕੰਮ ਧੰਦੇ ਜੀ ਲੰਘ ਜਾਂਦੇ, ਕੀ ਬੰਦਾ ਕਰੇ ਹੈਂ। ਮੂੰਹ ਹੱਥ ਧੋ ਕੇ ਨਾ ਮਸਾਂ ਘਰ ਵੜੀਦਾ ਵਾ ਤੇ ਆਉਂਦਿਆਂ ਨੂੰ ਇਹ ਬਿਮਾਰ ਵਾ, ਹੈਂ, ਬੰਦਾ ਕੀ ਕਰੂਗਾ? ਉਹੋ ਜਿਹਾ ਨਿੱਕਾ ਮੁੰਡਾ ਵਾ ਕਿ ਤੂੰ ਨਾਲ ਜਾ ਕੇ ਦਵਾਈ ਲੈ ਆ, ਹੈਂ, ਜੇ ਠੀਕ ਨਹੀਂ ਤੇ। ਚੱਲ ਕੋਈ ਗੱਲ ਨਹੀਂ।
ਆਹ ਲਓ ਪਾਣੀ ਪੀ ਲਓ।
ਉਹ ਰੋਟੀ ਖਾਣੀ ਜੇ ਪਹਿਲਾਂ ਕਿ ਚਾਹ ਪੀਣੀ ਆ?
ਤੂੰ ਮੇਰੀ ਗੱਲ ਸੁਣ ਲਾ, ਪਹਿਲਾਂ ਨਾ ਚਾਹ ਬਣਾ ਘੁੱਟ ਕੇ, ਰੋਟੀ ਠਹਿਰ ਕੇ ਵੇਖਦੇ ਆ।
ਚਲੋ ਕੋਈ ਨਹੀਂ, ਬਣਾ ਦਿੰਦੀ ਆ।
ਆਹੋ, ਬਾਹਰ ਬੱਦਲਵਾਈ ਜੀ ਹੋਈ ਹੈ। ਚੱਲ ਯਾਰ, ਤੇ ਜੀਵਨ ਉਹਦੇ ਕਿੱਥੇ ਆ?
ਇੱਥੇ ਹੁਣ ਅੰਦਰ ਹੀ, ਅੰਦਰ ਹੀ ਬੈਠਾ ਵਾ।
ਹੈਂ? ਤੇ ਵੱਡਾ
ਉਹ ਜਿਮ ਗਿਆ ਜੇ।
ਤੇ ਉਹਨੂੰ ਨਹੀਂ ਪਤਾ? ਹੈਂ?
ਚੱਲ ਚਾਹ ਤੇ ਬਣ ਗਈ, ਦੇ ਹੀ ਦੇਵਾਂ ਇਹਨਾਂ ਨੂੰ।
ਉਹ ਜੀਵਨ ਕਿੱਥੇ ਰਹਿ ਗਈ ਆ ਯਾਰ? ਉਹ ਮੈਂ ਜਾਣਾ ਪਿੰਡ 'ਚ ਕਿਤੇ ਘਰ ਕੰਮ ਆ ਜਾ, ਕਿੱਥੇ ਮਰ ਗਈ ਆ? ਹੱਦ ਹੋਈ ਜਨਾਨੀ ਵਾਲੀ ਇਹਦੀ ਯਾਰ।
ਆਹ ਲਓ, ਪੀ ਲਓ ਚਾਹ।
ਉਹ ਮੇਰੀ ਗੱਲ ਸੁਣ, ਜੇ ਤੂੰ ਠੀਕ ਨਹੀਂ ਸੀ ਤੇ ਕਿਤੇ ਦਵਾਈ ਮਾਸਾ ਲੈ ਆਉਂਦੀ। ਹੈਂ?
ਦਵਾਈ ਤੇ ਤੁਸੀਂ ਲਿਆ ਕੇ ਦੇਣੀ ਆ ਨਾ, ਤੁਸੀਂ ਤੇ ਮੈਨੂੰ ਸਮਝਦੇ ਨਹੀਂਗੇ। ਭਾਵੇਂ ਮੈਂ ਠੀਕ ਹੋਵਾਂ ਭਾਵੇਂ ਮੈਂ ਬਿਮਾਰ ਹੋਵਾਂ, ਤੁਹਾਨੂੰ ਕੀ, ਤੁਹਾਨੂੰ ਤਾਂ ਕੰਮ ਚਾਹੀਦਾ ਵਾ।
ਨਹੀਂ ਤੂੰ ਮੈਨੂੰ ਕਿਉਂ ਉਡੀਕਦੀ ਰਹੀ? ਤੂੰ ਨਾਲ ਕਿਸੇ ਨਿਆਣੇ ਨੂੰ ਲੈਂਦੀ। ਚੱਲ ਚੱਲ, ਤੈਨੂੰ ਅੱਗੇ ਵੀ ਦੱਸੀ ਗੱਲ।
ਚੰਗਾ ਤੁਸੀਂ ਚਾਹ ਪੀਓ ਤੇ ਜਾਓ ਜਿੱਥੇ।
ਆ ਮੂੰਹ ਇਹ ਆਪਣਾ ਕਿਦਾਂ ਦਾ ਕੀਤਾ ਵਾ।
ਤੁਹਾਨੂੰ ਕੀ ਲੱਗੇ ਮੇਰੇ ਮੂੰਹ ਨਾਲ? ਤੁਹਾਨੂੰ ਤੇ ਚੀਜ਼ਾਂ ਬਣੀਆਂ ਚਾਹੀਦੀਆਂ ਵਾ, ਚਾਹ ਪਾਣੀ ਚਾਹੀਦਾ, ਰੋਟੀ ਪਾਣੀ ਚਾਹੀਦਾ, ਟਾਈਮ ਨਾਲ ਮਿਲਣ ਡਿਆ ਵਾ ਨਾ, ਖਾਈ ਜਾਓ ਤੇ ਜਾਓ ਫਿਰ ਤੋਂ ਆਓ ਫਿਰ ਚਾਹ ਪੀ ਕੇ।
ਜਾ ਜਾ, ਪਤਾ ਨੀ ਕਿੱਥੋਂ ਆ ਜਾਂਦੀ ਹੈ।
ਮੰਮੀ, ਕੀ ਬਣਾਇਆ ਵਾ?
ਉਹ ਤਾਂ ਦਾਲ ਬਣਾਈ ਆ, ਲਾ ਲਾ ਫੁਲਕੇ।
ਉਹ ਦਾਲ ਨਹੀਂ ਕਿ ਮੈਂ ਖਾਣੀ, ਮੈਨੂੰ ਆਲੂ ਗੋਭੀ ਦੇ ਦਿਓ ਬਣਾ ਕੇ।
ਮੇਰੀ ਗੱਲ ਸੁਣ ਪੁੱਤ, ਮੈਂ ਠੀਕ ਨੀ ਗੀ, ਮੈਨੂੰ ਬੁਖਾਰ ਚੜਿਆ ਵਾ, ਤੈਨੂੰ ਫੁਲਕਾ ਲਾ ਦਿੰਨੀ ਆ, ਰੋਟੀ ਖਾ ਲਾ।
ਉਹ ਮੈਂ ਨੀ ਗੀ ਦਾਲ ਖਾਣੀ, ਬਣਾ ਦੋ ਹਾਂ ਗੋਭੀ।
ਪੁੱਤ ਵੇਦਾ ਜਿੱਦ ਨਾ ਕਰਿਆ ਕਰ, ਤੈਨੂੰ ਕਿੰਨੀ ਵਾਰੀ ਕਿਹਾ ਵਾ ਮੈਂ।
ਮੈਂ ਨੀ ਗੀ ਖਾਣੀ, ਫਿਰ ਰਹਿਣ ਦੋ ਰੋਟੀ, ਮੈਂ ਰੋਟੀ ਵੀ ਨਹੀਂ ਜੇ ਖਾਣੀ ਫਿਰ।
ਚੱਲ ਕੋਈ ਨਹੀਂ ਪੁੱਤ, ਬਣਾ ਦਿੰਨੀ ਆ।
ਛੇਤੀ ਬਣਾ ਦੋ, ਭੁੱਖ ਬਹੁਤ ਲੱਗੀ ਜੇ।
ਹਾਏ ਹਾਏ, ਮੈਨੂੰ ਕੋਈ ਵੀ ਨਹੀਂ ਸਮਝਦਾ। ਜੇ ਪਿਓ ਆ ਉਹ ਨਹੀਂ ਸਮਝਣ ਵਾਲਾ, ਜੇ ਬੱਚੇ ਅੱਗੇ ਤੇ ਬੱਚਿਆਂ ਨੂੰ ਵੀ ਬਸ ਰੋਟੀ ਪਾਣੀ ਟਾਈਮ ਨਾਲ ਚਾਹੀਦਾ ਵਾ ਤੇ ਪਸੰਦ ਦੀਆਂ ਚੀਜ਼ਾਂ ਚਾਹੀਦੀਆਂ ਵਾ। ਮਾਂ ਦੀ ਤੇ ਲੋੜ ਹੀ ਨਹੀਂ ਗੀ ਇਹਨਾਂ ਨੂੰ, ਸਿਰਫ ਇੱਕ ਕੰਮ ਕਰਨ ਵਾਲੀ ਚਾਹੀਦੀ ਆ। ਪਤਾ ਨਹੀਂ ਮੈਂ ਕਿੰਨਾ ਸੋਚਣੀ ਇਹਨਾਂ ਬਾਰੇ, ਪਰ ਇਹ ਮੇਰੇ ਬਾਰੇ ਕੁਛ ਨਹੀਂ ਸੋਚਦੇ। ਚੱਲ ਕਰਨਾ ਤੇ ਪੈਣਾ ਹੀ ਆ, ਕਰ ਹੀ ਲਵਾਂ।
ਮੰਮੀ, ਅੱਜ ਟਾਈਮ ਨਾਲ ਸੌਂ ਗਈ, ਕੀ ਗੱਲ ਹੋ ਗਈ ਆ?
ਹਾਂ ਪੁੱਤ। ਉਹ ਟਾਈਮ ਨਾਲ ਕੀ ਸੌਣਾ ਪੁੱਤ, ਮੈਂ ਠੀਕ ਨੀ ਗੀ, ਸਿਰ ਪੀੜ ਬੜੀ ਹੋਣ ਡਈ ਆ ਤੇ ਬੁਖਾਰ ਵੀ ਲੱਗਣ ਡਿਆ ਵਾ, ਤਾਂ ਕਰਕੇ ਲੰਮੇ ਪੈ ਗਈ।
ਹਾਂਜੀ, ਅੱਛਾ ਅੱਛਾ। ਤੇ ਇਦਾਂ ਕਰੋ, ਮੈਂ ਨਾ ਜਿਮ ਤੋਂ ਆਇਆ ਵਾਂ ਤੇ ਮੈਂ ਰੋਟੀ ਦੇ ਦਿਓ ਪਾ ਕੇ, ਭੁੱਖ ਬਹੁਤ ਲੱਗੀ ਆ।
ਪੁੱਤ ਮੈਂ ਤੇਰੀ ਰੋਟੀ ਪਕਾ ਕੇ ਰੱਖ ਆਈ ਆ ਤੇ ਸਬਜ਼ੀ ਵੀ ਬਣੀ ਆ, ਜਾ ਮੇਰਾ ਪੁੱਤ ਪਾ ਕੇ ਖਾ ਲਾ।
ਉਹ ਮੰਮੀ, ਮੈਂ ਨਹੀਂ ਪਾ ਕੇ ਖਾਣੀ, ਮੈਨੂੰ ਲੈ ਕੇ ਦਿਓ, ਮੈਨੂੰ ਨਹੀਂ ਪਤਾ ਕੀ ਗੱਲ ਦਾ।
ਪੁੱਤ ਮੇਰੇ ਕੋਲ ਤੇ ਹਿੱਲਿਆ ਨਹੀਂ ਜਾਣ ਡਿਆ, ਮੇਰੇ ਸਰੀਰ 'ਚ ਜਾਨ ਹੈ ਨੀ ਗੀ, ਜਾ ਪਾ ਕੇ ਤੇ ਖਾ ਲਾ।
ਤੇ ਤੁਸੀਂ ਪਾਪਾ ਨਾਲ ਖੜ ਕੇ ਦਵਾਈ ਲਿਆਉਂਦੇ ਜਾ ਕੇ ਉੱਥੇ, ਕਿਹੜਾ ਕਿਤੇ ਦੂਰ ਜਾਣਾ ਸੀਗਾ।
ਪਾਪਾ ਤੇਰੇ ਦਾ ਕਿੱਥੋਂ ਵੇਲ ਆ, ਬਾਹਰੋਂ ਆਇਆ ਈ ਉਹ ਤੇ ਆਣ ਕੇ ਚਾਹ ਪੀ ਕੇ ਤੇ ਉਦੋਂ ਦਾ ਫੇਰ ਨਿਕਲ ਗਏ ਆ ਬਾਹਰ। ਮੈਂ ਤੇ ਇਦਾਂ ਹੀ ਸਵੇਰ ਦੀ ਤੁਰੀ ਫਿਰਨ ਡਈ ਆ, ਜਿਉਂ 5 ਵਜੇ ਦੀ ਉੱਠੀ ਆ ਨਾ, ਕਦੀ ਉਹ ਕੰਮ ਕਰ, ਕਦੀ ਉਹ ਕੰਮ ਕਰ, ਸਰੀਰ ਮੇਰਾ ਸਾਥ ਹੀ ਨਹੀਂ ਦੇਣ ਡਿਆ।
ਤੇ ਮੰਮੀ, ਮੈਂ ਕਿਹੜਾ ਵਿਹਲਾ ਆਇਆ ਵਾਂ? ਮੰਮੀ, ਕੰਮ ਕਰਕੇ ਜਿਮ ਲਾ ਕੇ ਫੇਰ ਹੀ ਘਰ ਆਇਆ ਵਾਂ।
ਤੇ ਰੋਟੀ ਦੇ ਦਿਓ ਮੈਨੂੰ ਪਾ ਕੇ।
ਪੁੱਤ, ਪਾ ਕੇ ਤੇ ਖਾ ਸਕਦਾ ਵਾ ਨਾ, ਰੋਟੀ ਪੱਕੀ ਆ।
ਮੇਰਾ ਨਹੀਂ ਟਾਈਮ ਹੈਗਾ ਮੈਂ ਹੁਣ।
ਹੱਦ ਕਰਦਾ ਵਾ ਤੂੰ।
ਨਹੀਂ ਨਹੀਂ, ਜਾਓ ਜਾਓ, ਲੈ ਕੇ ਆਓ ਰੋਟੀ ਮੇਰੇ ਵਾਸਤੇ, ਬੈਠਾ ਇੱਥੇ ਮੈਂ। ਜਾਓ ਜਾਓ, ਉੱਠੋ ਉੱਠੋ, ਜਾਓ। ਸਵੇਰ ਦਾ ਬੰਦਾ ਗਿਆ ਹੁੰਦਾ ਰੋਟੀ ਵਾਸਤੇ, ਰੋਟੀ ਨਹੀਂ ਪਾ ਕੇ ਦੇਣੀ ਤੇ ਕੀ ਕਰਨਾ ਫਿਰ ਸਾਰੀ ਦਿਹਾੜੀ ਜੇ ਬੰਦੇ ਨੇ? ਉਹੀ ਗੱਲ ਆ।
ਚੱਲ ਕੋਈ ਨਹੀਂ, ਲਿਆ ਦਿੰਦੀ ਆ ਮੈਂ, ਗੱਲਾਂ ਨਾ ਕਰ ਬਹੁਤੀਆਂ।
ਆਹ ਲਿਆ ਦੋ, ਲਿਆ ਦੋ। ਐਵੇਂ।
ਮੈਨੂੰ ਇਹ ਨਹੀਂ ਸਮਝ ਆਉਂਦੀ, ਮੈਂ ਸਾਰਿਆਂ ਵਾਸਤੇ ਕਿੰਨਾ ਕੁਛ ਕਰਨੀ ਆ, ਪਰ ਮੇਰੇ ਵਾਸਤੇ ਕੋਈ ਵੀ ਨਹੀਂ ਕੁਛ ਕਰਦਾ। ਇੱਕ ਦਿਨ ਜੇ ਮੈਂ ਮੰਜੀ ਤੇ ਪੈ ਹੀ ਗਈ ਆ ਤਾਂ ਵੀ ਨਹੀਂ ਮੈਨੂੰ ਜੀਣ ਦੇਣ ਡਏ। ਸਾਰਿਆਂ ਨੂੰ ਰੋਟੀ ਟਾਈਮ ਨਾਲ ਚਾਹੀਦੀ ਆ, ਉਹ ਵੀ ਮੰਜੀ ਤੇ। ਮੈਂ ਇਹਨਾਂ ਵਾਸਤੇ ਮਰਦੀ ਜਾਂਦੀ ਆ, ਇਹਨਾਂ ਨੂੰ ਤੇ ਮੇਰੀ ਕੋਈ ਪਰਵਾਹ ਹੀ ਨਹੀਂ ਗੀ। ਕਿਸੇ ਨੇ ਨਹੀਂ ਮੈਨੂੰ ਦਵਾਈ ਲਿਆ ਕੇ ਦਿੱਤੀ। ਨਿਆਣੇ ਕਹਿੰਦੇ ਪਿਓ ਨਾਲ ਚੱਲ ਜਾ, ਪਿਓ ਕਹਿੰਦਾ ਨਿਆਣਿਆਂ ਨਾਲ ਚੱਲ ਜਾ। ਦੱਸ ਮੈਂ ਕਿਹੜੇ ਖੂਹ ਛਾਲ ਮਾਰਾਂ? ਹਾਏ ਰੱਬਾ, ਸਰੀਰ ਤੇ ਮੇਰਾ ਨਾ ਹੋਰ ਤਰ੍ਹਾਂ ਦਾ ਹੁੰਦਾ ਜਾਣ ਡਿਆ ਵਾ। ਇਦਾਂ ਕਰਦੀ ਆ, ਆਪੇ ਜਾ ਕੇ ਦਵਾਈ ਲੈ ਆਉਣੀ ਆ ਤੇ ਆਉਂਦੀ ਆਉਂਦੀ ਨਾ ਰਮਨ ਭੈਣ ਨੂੰ ਮਿਲ ਕੇ ਆਉਂਗੀ। ਨਾਲੇ ਬੰਦੇ ਦਾ ਨਾ ਥੋੜਾ ਜਿਹਾ ਮਨ ਹਲਕਾ ਹੋ ਜਾਂਦਾ ਵਾ। ਚੱਲ ਮਨਾ, ਉੱਠ ਕੇ ਦਵਾਈ ਆਪੇ ਲੈ ਆ, ਤੈਨੂੰ ਨਹੀਂ ਕਿਸੇ ਨੇ ਪੁੱਛਣਾ। ਰਮਨ ਭੈਣ।
ਆਜੋ ਆਜੋ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਚਾਲ?
ਵਧੀਆ, ਠੀਕ ਠਾਕ, ਤੂੰ ਆਪਣਾ ਸੁਣਾ।
ਬਹਿ ਜਾਓ, ਆਜੋ। ਠੀਕ ਠਾਕ, ਵਧੀਆ। ਹੋਰ ਕੀ ਕਰਦੇ ਆਏ?
ਕਰਨਾ ਕੁਰਨਾ ਕੀ ਆ, ਇਹ ਨਾ ਸਵੇਰ ਦਾ ਹੋ ਗਿਆ ਸੀ ਬੁਖਾਰ ਤੇ ਬੜਾ ਹੀ ਮਾੜਾ ਹਾਲ ਸੀ, ਮਸਾਂ ਹੀ ਨਾ ਭੱਜ ਨੱਠ ਕੇ ਕੰਮ ਨਿਬੇੜੇ ਆ।
ਹਾਂ। ਅੱਛਾ।
ਤੇ ਹੁਣ ਮੈਂ ਦਵਾਈ ਲੈਣ ਆਈ ਤੇ ਮੈਂ ਕਿਹਾ ਜਾਂਦੀ ਜਾਂਦੀ ਆਪਣੀ ਭੈਣ ਨੂੰ ਮਿਲ ਕੇ ਜਾਂਦੀ ਆ, ਚੱਲ ਸੌ ਸੁੱਖ ਦੁੱਖ ਹੁੰਦੇ ਆ।
ਨਹੀਂ, ਇਹ ਤੇ ਹੈ ਹੀ ਆ, ਢਿੱਡ ਵੀ ਕਿਤੇ ਫੋਲਣਾ ਪੈਂਦਾ ਹੀ ਆ।
ਹਾਂ, ਇਸੇ ਕਰਕੇ ਮੈਂ ਆਈ। ਮੈਂ ਨਾ ਬੜੀ ਤੰਗ ਵਾਂ, ਤੈਨੂੰ ਕੀ ਦੱਸਾਂ ਮੈਂ।
ਤੰਗ ਵਾਂ? ਕਿਹੜੀ ਗੱਲੋਂ ਤੰਗ ਆ? ਅਜੇ ਤਾਂ ਨਹੁੰ ਨਹੀਂ ਆਈ ਤੇ ਪਹਿਲਾਂ ਹੀ ਤੰਗ ਹੋ ਗਈ।
ਕੀ ਦੱਸਾਂ, ਜਨਾਨੀ ਦੀ ਤੇ ਕੋਈ ਜ਼ਿੰਦਗੀ ਨਹੀਂ ਗੀ।
ਹਾਂ।
ਤੇ ਹੁਣ ਵੇਖ ਲਾ, ਸਾਰਾ ਦਿਨ ਮੈਂ ਇਹਨਾਂ ਵਾਸਤੇ ਭੱਜੀ ਫਿਰਨੀ ਆ, ਕਦੀ ਇਹਨਾਂ ਨੂੰ ਗਰਮ ਗਰਮ ਰੋਟੀ ਲਾ ਕੇ ਦੇ, ਕਦੀ ਸਫਾਈਆਂ ਕਰ, ਕਦੀ ਇਹਨਾਂ ਦੇ ਕੱਪੜੇ ਧੋ, ਕਦੀ ਪ੍ਰੈਸ ਕਰ। ਤੇ ਅੱਜ ਮੈਂ ਬਿਮਾਰ ਹੋ ਗਈ ਆ ਤੇ ਪਿਓ ਆਂਦਾ ਵੀ ਨਿਆਣਿਆਂ ਨੂੰ ਕਹਿ ਦੇ ਦਵਾਈ ਲਿਆ ਦੇਣ, ਤੇ ਨਿਆਣੇ ਕਹਿੰਦੇ ਵੀ ਪਿਓ ਨੂੰ ਕਹਿ ਦੇ। ਤੇ ਮੈਂ ਤੇ ਨਾ ਇੰਨਾ ਮੇਰਾ ਮਾੜਾ ਹਾਲ ਤੇ ਰੋ ਖੱਪ ਕੇ ਤੇ ਹੁਣ ਉੱਠ ਕੇ ਹਾਰ ਕੇ ਆਪ ਦਵਾਈ ਲੈਣ ਆਈ ਆ।
ਲੈ ਦੱਸ, ਆਹ ਕਿੱਦਾਂ ਦੀ ਗੱਲ ਹੋਈ ਵੀ ਪਿਓ ਕਹਿੰਦਾ? ਪਿਓ ਨੂੰ ਨਹੀਂ ਪਤਾ ਵੀ ਮੇਰਾ ਘਰ ਬਾਰ ਇਹਦੇ ਨਾਲ ਆ ਤੇ ਮੈਂ ਜਾ ਕੇ ਦਵਾਈ ਲੈ ਕੇ ਦਵਾਂ?
ਉਹ ਤੇ ਗੱਲ ਵਾ।
ਉਹਦਾ ਆਪਣਾ ਫਰਜ਼ ਬਣਦਾ ਵਾ।
ਨਹੀਂ ਨਹੀਂ, ਇਹ ਤੇ ਮੇਰਾ ਤੇ ਬਹੁਤਾ ਹੀ ਮਾੜਾ ਹਾਲ ਆ।
ਨਹੀਂ ਨਹੀਂ, ਆਹ ਗੱਲ ਤੇ ਗਲਤ ਵਾ, ਪਰ ਸਾਡੇ ਘਰ ਨਾ ਇਦਾਂ ਦੀ ਗੱਲ ਨਹੀਂ ਗੀ ਹੈਗੀ। ਵੇਖ ਲਓ ਭੈਣ ਜੀ, ਜੇ ਮੈਂ ਸਾਰੇ ਕੰਮ ਕਰਦੀ ਆ, ਧਾਰ ਡੋਕਾ ਮੈਂ ਹੀ ਕੱਢਦੀ ਆ।
ਅੱਛਾ।
ਤੇ ਬਾਕੀ ਇਹ ਆ ਵੀ ਜੇ ਘਰ ਦਾ ਕੰਮ ਆ ਨਾ, ਉਹ ਮੇਰੇ ਨਾਲ ਇਹ ਕਰਵਾ ਦਿੰਦੇ ਆ।
ਹਾਂ,
ਇਹ ਤੇ ਏਦਾਂ ਵਾ ਨਾ, ਹਾਂ, ਹੱਥ ਵਟਾ ਕੇ ਇੱਕ ਦੂਜੇ ਨਾਲ ਕੰਮ ਕਰੋ।
ਚੱਲ ਹਾਂ ਤੇ ਭਲਾ ਗੱਲ ਹੋਈ ਨਾ।
ਜੇ ਮੈਂ ਬਿਮਾਰ ਵਾਂ, ਉਸੇ ਵੇਲੇ ਨਾ ਮੈਨੂੰ ਦਵਾਈ ਲਿਆ ਦੇਣੀ ਆ। ਪਤਾ ਤੇ ਹੈ ਵਾ ਕਿ ਘਰ ਵਿੱਚ ਕੰਮ ਕਰਨ ਵਾਲੀ ਤੇ ਇਹੋ ਹੀ ਆ, ਜੇ ਇਹ ਵੀ ਮੰਜੇ ਤੇ ਪੈ ਗਈ ਤੇ ਰੋਟੀ ਕਿਹਨੇ ਪਕਾਉਣੀ ਆ?
ਚੰਗੀ ਗੱਲ ਆ। ਕਰਮਾਂ ਵਾਲੀ ਆ ਭੈਣ ਤੂੰ। ਤੇ ਬੱਚੇ?
ਬੱਚੇ ਵੀ ਬੜੇ ਵਧੀਆ ਵਾ, ਮੇਰੇ ਨਾਲ ਕੰਮ ਕਰਵਾ ਦਿੰਦੇ ਆ ਜੇ ਕਿਤੇ ਇਹ ਕਿਤੇ ਬਾਹਰ ਅੰਦਰ ਗਏ ਹੋਣ ਤੇ।
ਅੱਛਾ। ਚੱਲ ਆ ਤੇ ਬੜਾ ਵਧੀਆ ਵਾ, ਪਰ ਨਾ ਮੇਰੀ ਬਹੁਤੀ ਜੂਨ ਮਾੜੀ ਹੋਈ ਆ, ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂਗਾ ਤੇ।
ਨਹੀਂ ਨਹੀਂ, ਇਹ ਤੇ ਨਾ ਭਾਜੀ ਵਾਸਤੇ ਵੀ ਗੱਲ ਗਲਤ ਆ ਤੇ ਬੱਚਿਆਂ ਵਾਸਤੇ ਵੀ ਗਲਤ ਵਾ। ਬੱਚਿਆਂ ਨੂੰ ਵੀ ਚਾਹੀਦਾ ਵਾ ਵੀ ਸਾਡੀ ਮਾਂ ਵਾ, ਜੇ ਚੱਲ ਉਹ ਨਹੀਂ ਨਾਲ ਤੁਰੇ ਤੇ ਨਿਆਣੇ ਨਾਲ ਜਾਂਦੇ ਵੀ ਕੋਈ ਨਹੀਂ ਮੰਮੀ, ਅਸੀਂ ਨਾਲ ਜਾਂਦੇ, ਦਵਾਈ ਲਿਆ ਦਿੰਦੇ ਆ।
ਵੇਖ ਲਾ, ਅਜੇ ਇਹਨਾਂ ਨੂੰ ਕੋਈ ਫਿਕਰ ਨਹੀਂ, ਤੇ ਜੇ ਮੈਨੂੰ ਕੁਛ ਹੋ ਗਿਆ ਨਾ ਕੱਲ ਨੂੰ, ਤੇ ਮੁੜ ਕੇ ਇਹਨਾਂ ਨੇ ਰੋਣਾ ਵਾ ਫੋਟੋਆਂ ਦੀ ਗੜੀ ਬਹਿ ਬਹਿ ਕੇ, ਤੇ ਕੀ ਫਾਇਦਾ ਫਿਰ ਰੋਣ ਦਾ?
ਉਹ ਨਹੀਂ ਨਹੀਂ, ਏਦਾਂ ਦੀਆਂ ਗੱਲਾਂ ਨੀ ਮੂੰਹੋਂ ਕੱਢੀ ਦੀਆਂ ਹੁੰਦੀਆਂ।
ਫਿਰ ਕੀ ਕਰਾਂ, ਸਤੇ ਬੰਦੇ ਨੇ ਕੁਛ ਨਾ ਕੁਛ ਤੇ ਕਹਿਣਾ ਹੀ ਆ ਨਾ।
ਕੋਈ ਗੱਲ ਨਹੀਂ, ਕਈ ਵਾਰ ਨਿਆਣੇ ਆ ਜਾਂਦੇ ਹੁੰਦੇ ਖੇਡਣ, ਮੈਂ ਸਮਝਾਉਂਗੀ। ਉਦਾਂ ਮੈਂ ਘਰ ਵੀ ਆਉਂਗੀ, ਘਰ ਆਣ ਕੇ ਕਹੂੰਗੀ ਵੀ ਇੰਨੀ ਤੰਗੀ ਨਹੀਂ ਦੇਈਦੀ ਹੁੰਦੀ, ਬੰਦਾ ਬਿਮਾਰ ਸ਼ਮਾਰ ਤੇ ਹੋ ਹੀ ਜਾਂਦਾ ਵਾ, ਤੇ ਜਾ ਕੇ ਬੰਦਾ ਦਵਾਈ ਤੇ ਲਿਆ ਕੇ ਦਵੇ।
ਚੱਲ ਉਦਾਂ ਤੇ ਮੈਂ ਪਰਵਾਹ ਹੀ ਨਹੀਂ ਕਰਦੀ, ਉਦਾਂ ਤੇ ਮੈਂ ਆਪੇ ਸਾਰੇ ਕੰਮ ਕਰ ਲੈਣੇ ਹੁੰਦੇ ਆ, ਪਰ ਜਦੋਂ ਬੰਦਾ ਠੀਕ ਨਹੀਂ ਹੁੰਦਾ ਉਹ ਕੀ ਕਰੂਗਾ ਫਿਰ?
ਸਰੀਰ ਵੀ ਇੱਕ ਮਸ਼ੀਨਰੀ ਆ, ਇਹਦਾ ਪਤਾ ਥੋੜਾ ਕਦੋਂ ਢਿੱਲ ਮੱਠ ਹੋ ਜਾਣੀ ਆ।
ਉਹੀ ਤੇ ਗੱਲ ਵਾ।
ਉਦਾਂ ਤਾਂ ਥੋੜੀ ਕੀਤਿਆਂ ਬੰਦਾ ਬਹਿੰਦਾ ਹੀ ਨਹੀਂਗਾ ਵੀ ਦਵਾਈ ਨਾ ਹੀ ਲਿਆਉਣੀ ਪਵੇ, ਤੇ ਨੱਕੋਂ ਪੈਰੋਂ ਝੁੱਲ ਕੇ ਫੇਰ ਹੀ ਤੁਰੀਦਾ ਵਾ ਵੀ ਹੁਣ ਲੈ ਆਈਏ ਦਵਾਈ ਜਾ ਕੇ।
ਸਹੀ ਗੱਲ ਵਾ। ਵਾਕਿਆ ਸਹੀ ਗੱਲ ਆ। ਤੇ ਮੇਰੀ ਤੇ ਹਾਲਤ ਇੰਨੀ ਮਾੜੀ ਸੀ ਨਾ, ਮੈਂ ਤੇ ਹਾਰ ਕੇ ਤੁਹਾਡੇ ਵੱਲ ਆਈ ਆ ਵੀ ਚੱਲ ਬੰਦਾ ਨਾਲੇ ਦੁੱਖ ਸੁੱਖ ਫੋਲ ਜਾਨੀ ਆ, ਨਾਲੇ ਦਵਾਈ ਲੈ ਜਾਨੀ ਆ।
ਲੈ ਦੱਸ,
ਕੀ ਕਰਨਾ ਫਿਰ?
ਲੈ ਲਈ ਦਵਾਈ ਹੁਣ?
ਦਵਾਈ ਮੈਂ ਲੈ ਆਈ ਆ।
ਅੱਛਾ।
ਆਹੋ, ਤੇ ਮੈਂ ਕਿਹਾ ਚੱਲ ਮੈਂ ਜਾਂਦੀ ਜਾਂਦੀ ਨਾ ਨਾਲੇ ਮਿਲ ਜਾਨੀ ਆ, ਚੱਲ ਤੇ ਮਨ ਥੋੜਾ ਜਿਹਾ ਹਲਕਾ ਹੋ ਜਾਊਗਾ।
ਚੱਲ ਕੋਈ ਨਹੀਂ, ਦਵਾਈ ਖਾ ਕੇ ਨਾ ਘੜੀ ਆਰਾਮ ਕਰਿਓ ਤੇ ਸਰੀਰ ਨੂੰ ਆਰਾਮ ਮਿਲੂਗਾ ਨਾ, ਫੇਰ ਹੀ ਠੀਕ ਹੋਣਾ ਵਾ।
ਹਾਂ, ਏਦਾਂ ਕਰੀ ਮੇਰੀ ਭੈਣ, ਘਰ ਜ਼ਰੂਰ ਆਈ।
ਕੋਈ ਗੱਲ ਨਹੀਂ, ਮੈਂ ਆਉਂਗੀ ਘਰ, ਆਉਣਾ ਕਿਉਂ ਨਹੀਂਗਾ। ਆਹ ਗੱਲ ਸੁਣ ਕੇ ਤਾਂ ਮੈਨੂੰ ਆਪ ਬੜਾ ਧੱਕਾ ਜਿਹਾ ਲੱਗਾ ਵਾ ਵੀ ਇਦਾਂ ਹੁੰਦਾ ਤੁਹਾਡੇ ਨਾਲ।
ਹੋਰ ਕੀ, ਮੈਂ ਤੇ ਆਪ ਬੜੀ ਤੰਗ ਵਾਂ, ਇੰਨਾ ਵਿੱਚ ਵਿੱਚ ਰੋਣ ਆਉਂਦਾ ਨਾ, ਮੈਂ ਸਾਰਾ ਦਿਨ ਖੱਪ ਜਾਨੀ ਨਿਆਣਿਆਂ ਵਾਸਤੇ, ਤੇ ਇਹਨਾਂ ਨੂੰ ਮੇਰੀ ਕੋਈ ਕਦਰ ਨੀ ਗੀ ਵੀ ਸਾਡੀ ਮਾਂ ਕੀ ਕਰਦੀ ਆ ਕੀ ਨਹੀਂ। ਬਸ ਆਉਂਦੇ ਆ ਤੇ ਅਸੀਂ ਆਹ ਨੀ ਸਬਜ਼ੀ ਖਾਣੀ, ਅਸੀਂ ਆਹ ਖਾਣੀ ਆ, ਆਹ ਨੀ ਖਾਣੀ, ਆਹ ਖਾਣੀ ਆ, ਤੇ ਮੈਂ ਉਸੇ ਵੇਲੇ ਬਣਾ ਕੇ ਦਿੰਨੀ ਆ। ਤੇ ਮੈਂ ਇਹ ਸੋਚਦੀ ਵੀ ਮੇਰੀ ਕਿੱਥੇ ਗਲਤੀ ਰਹਿ ਗਈ ਆ।
ਤੁਸੀਂ ਵੀ ਹੁਣ ਚੁੱਪ ਕਰਕੇ ਦਵਾਈ ਖਾ ਕੇ ਨਾ ਆਰਾਮ ਨਾਲ ਲੰਮੇ ਪੈ ਜਿਓ। ਆਪੇ ਇੱਕ ਡੰਗ ਰੋਟੀ ਨਾ ਨਾ ਮਿਲੂ ਤਾਂ ਪਤਾ ਲੱਗ ਜੂ ਵੀ ਮਾਂ ਤੋਂ ਬਿਨਾਂ ਜਾਂ ਘਰ ਦੀ ਤੋਂ ਬਿਨਾਂ ਕੀ ਹਾਲ ਹੁੰਦਾ ਵਾ।
ਗੱਲ ਤੇ ਵਾਕਿਆ ਸਹੀ ਆ।
ਆਰਾਮ ਨਾਲ ਕਹਿ ਵੀ ਡਾਕਟਰ ਆਂਦਾ ਵੀ ਉੱਠੀ ਨਾ, ਤੇ ਨਾ ਮੇਰੇ ਕੋਲ ਉੱਠਿਆ ਹੀ ਜਾਣ ਡਿਆ, ਮੇਰਾ ਬੀਪੀ ਬੜਾ ਘਟਿਆ ਵਾ। ਭਲਾ ਫੇਰ ਵੇਖੀ ਵੀ ਰੋਟੀ ਕਿੱਥੋਂ ਖਾਂਦੇ ਆ।
ਇਦਾਂ ਹੀ ਕਰੂੰਗੀ ਹੁਣ ਮੈਂ। ਮੈਂ ਤੇ ਨਾ ਮਰਦੀ ਮਰਦੀ ਜਾ ਕੇ ਫੇਰ ਰੋਟੀਆਂ ਲਾ ਕੇ ਦਿੰਨੀ ਆ।
ਜੇ ਤੈਨੂੰ ਤੰਗੀ ਦੇਣ ਡੇ ਆ, ਤੂੰ ਵੀ ਤਾਂ ਕੋਈ ਸਬਕ ਸਿਖਾ ਉਹਨਾਂ ਨੂੰ। ਉਹਨਾਂ ਨੂੰ ਕਿੱਦਾਂ ਪਤਾ ਲੱਗੂ ਤੇਰੀ ਘਾਟ ਦਾ ਵੀ ਜੇ ਰਸੋਈ ਵਿੱਚ ਨਾ ਵੜੀ ਤੇ ਅਸੀਂ ਭੁੱਖੇ ਰਹਿਣਾ ਵਾ।
ਚੱਲ ਕੋਈ ਗੱਲ ਨਹੀਂ, ਹੁਣ ਹਾਹੋ ਕੰਮ ਕਰੂੰਗੀ। ਮੈਨੂੰ ਕੀ ਲੋੜ ਪਈ, ਜਦੋਂ ਮੈਨੂੰ ਨਹੀਂ ਪੁੱਛਣ ਡੇ ਤੇ ਮੈਂ ਕੋ ਉੱਠ ਉੱਠ ਕੇ ਇਹਨਾਂ ਰੋਟੀ ਪਾਣੀ ਦਿੰਦੀ ਫਿਰਨੀ ਆ।
ਆਹ, ਮੈਂ ਚਾਹ ਦਾ ਕੱਪ ਬਣਾਉਣੀ ਬੜਾ ਵਧੀਆ ਤੇ ਤੈਨੂੰ ਪਿਆਲਣੀ ਆ, ਪੀ ਕੇ ਜਾ ਕੇ ਨਾ ਤੂੰ ਆਰਾਮ ਨਾਲ ਲੰਮੇ ਪੈ ਜਾ।
ਚੱਲ ਕੋਈ ਨਹੀਂ, ਠੀਕ ਵਾ।
ਕਹੀਂ ਵੀ ਮੇਰੇ ਕੋਲ ਉੱਠਿਆ ਹੀ ਨਹੀਂ ਜਾਣ ਡਿਆ, ਮੇਰੇ ਕੋਲ ਹਿੱਲਿਆ ਹੀ ਨਹੀਂ ਜਾਣ ਡਿਆ। ਆਪੇ ਖਾਣਗੇ ਹੀ ਨਾ ਕਿਤੇ ਨਾ ਕਿਤੇ, ਜਾਂ ਵੀਗੀਆਂ ਟੇਟੀਆਂ ਪਕਾਉਣਗੇ ਜਾਂ ਕੁਛ ਰਾਤ ਨੂੰ ਚੱਲ ਕਰਨਗੇ ਕੁਛ ਨਾ ਕੁਛ ਆਪੇ।
ਹੁਣ ਤੇ ਢਿੱਡ ਭਰੇ ਆ। ਚੱਲ ਕੋਈ ਨਹੀਂ, ਮੈਂ ਵੀ ਠਹਿਰ ਕੇ ਜਾਂਦੀ ਆ ਤੇ ਜਿੱਦਾਂ ਕਿਹਾ ਵਾ ਨਾ ਉਦਾਂ ਹੀ ਕਰੂੰਗੀ ਹੁਣ ਮੈਂ।
ਹਾਂ, ਨਹੀਂ ਨਹੀਂ, ਏਦਾਂ ਹੀ ਕਰੀ, ਫੇਰ ਇਹਨਾਂ ਨੂੰ ਹੋਸ਼ ਆਉਣੀ ਓ। ਜੇ ਤੂੰ ਪਕਾ ਕੇ ਦਈ ਗਈ ਬਿਮਾਰ ਬਿਮਾਰ, ਤਾਂ ਉਹਨਾਂ ਨੂੰ ਕਿੱਦਾਂ ਪਤਾ ਲੱਗੂ ਵੀ ਸਾਡੀ ਮਾਂ ਨਹੀਂ ਠੀਕ ਜਾਂ ਘਰ ਦੀ ਨਹੀਂ ਮੇਰੀ ਠੀਕ।
ਹਾਂ, ਗੱਲ ਤੇ ਸਹੀ ਆ, ਕੋਈ ਗੱਲ ਨਹੀਂ, ਇਦਾਂ ਹੀ ਕਰੂੰਗੀ ਹੁਣ ਮੈਂ।
ਨਾ ਕੱਪੜੇ ਧੋਵੀਂ ਤੇ ਨਾ ਰੋਟੀ ਪਾਣੀ ਪਕਾਵੀਂ, ਫੇਰ ਪਤਾ ਲੱਗਣਾ ਹੀ ਓ।
ਨਹੀਂ, ਹੁਣ ਨਹੀਂ ਕਰਦੀ ਕੁਛ ਵੀ ਮੈਂ।
ਮੈਂ ਲਿਆਉਂਦੀ ਚਾਹ ਬਣਾ ਕੇ ਘੁੱਟ।
ਚੱਲ ਠੀਕ ਆ, ਚਾਹ ਪੀ ਕੇ ਜਾਂਦੀ ਹੁਣ ਫਿਰ ਮੈਂ। ਵੇਖ ਲਾ ਕਿੱਡੀ ਚੰਗੀ ਆ, ਫਿਰ ਵੀ ਕੋਈ ਰਾਹ ਤੇ ਮੈਨੂੰ ਦੱਸਿਆ ਹੀ ਆ ਨਾ। ਜੇ ਮੈਂ ਘਰੇ ਪਈ ਰੋਂਦੀ ਰਹਿੰਦੀ ਤੇ ਮੈਨੂੰ ਕਿਹਨੇ ਪੁੱਛਣਾ ਸੀਗਾ? ਉਹੀ ਗੱਲ ਵਾ ਨਾ, ਜਿੰਦਿਆਂ ਨੂੰ ਪੁੱਛਣਾ ਨਹੀਂ ਤੇ ਮੁੜ ਕੇ ਮਰਿਆਂ ਨੂੰ ਕਹਿਣਾ ਵੀ ਬਸ ਉਹਦੇ ਨਾਲ ਸਾਡੀ ਜ਼ਿੰਦਗੀ ਸੀ, ਉਹਦੇ ਨਾਲ ਸਾਡਾ ਆ ਸੀਗਾ। ਆਪੇ ਹੁਣ ਪਤਾ ਲੱਗੂ ਜਦੋਂ ਮੈਂ ਨਾ ਉੱਠੀ ਮੰਜੀ ਤੋਂ।